ਹਾਂਜੀ ਸਾਥੀਓ, ਅਸੀਂ ਪਹੁੰਚੇ ਹਾਂ ਜੀ ਪਿੰਡ ਹਰੀਪੁਰਾ ਦੇ ਵਿੱਚ, ਜੋ ਤਹਿਸੀਲ ਰਾਣੀਆਂ ਤੇ ਜ਼ਿਲ੍ਹਾ ਸਿਰਸਾ ਦਾ ਪਿੰਡ ਹੈ। ਤਾਂ ਅੱਜ ਅਸੀਂ, ਤੁਸੀਂ ਪਿੱਛੇ ਸਾਡੇ ਦੇਖ ਸਕਦੇ ਹੋ ਸੰਗਤ ਇੱਥੇ ਅ, ਬਾਬਾ ਹਕੀਮ ਸ਼ਾਹ ਜੀ ਜੋ ਹਾਂ, ਬਾਬਾ ਮੁਕੀਮ ਸ਼ਾਹ ਜੀ ਜੋ ਇਹ ਨੇ, ਉਹ ਪਿੱਛੇ ਦੇਖ ਸਕਦੇ ਹੋ ਕਿ ਮੇਲੇ ਦੀਆਂ ਤਿਆਰੀਆਂ ਚੱਲਣ ਦੀਆਂ। ਤਾਂ ਰਾਤ ਨੂੰ ਪਿੱਛੇ ਦੇਖੋ ਸਟੇਜ ਲੱਗਾ ਹੈ ਤੇ ਰਾਤ ਨੂੰ ਉੱਥੇ ਅ, ਗਾਉਣ ਪਾਣੀ ਦਾ ਜਿਹੜਾ ਪ੍ਰੋਗਰਾਮ ਉਹ ਵੀ ਚੱਲਣਾ ਹੈ। ਤੇ ਸਾਡੇ ਨਾਲ ਪਿੱਛੇ ਪਿੰਡ ਦੇ ਲੋਕ ਜਿਹੜੇ ਨੇ ਮੌਜੂਦ ਨੇ। ਤੇ ਇਹ ਜਿਹੜਾ ਬਾਜੀਗਰ ਪਰਿਵਾਰ ਜਿਹੜਾ ਹੈ, ਬਾਜੀਗਰ ਸਮਾਜ ਨੇ ਜਿਹੜਾ ਮੇਲਾ ਪਿੰਡ ਦੇ ਸਹਿਯੋਗ ਨਾਲ ਤੇ ਦੋਨਾਂ ਪਿੰਡਾਂ ਦੀ ਪੰਚਾਇਤ ਅਤੇ ਸਹਿਯੋਗ ਦੇ ਨਾਲ ਮੇਲਾ ਅ, ਮਨਾ ਰਿਹਾ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀ ਅ, ਸੰਗਤ ਜਿਹੜੀ ਨਜ਼ਰ ਆ ਰਹੀ ਆ। ਤਾਂ ਆਪਾਂ ਗੱਲਬਾਤ ਵੀ ਕਰਦੇ ਆ ਇੱਥੇ ਵੀ ਇਹ ਕਿ- ਕਦੋਂ, ਕਿੰਨਾ ਕੁ ਸਮਾਂ ਹੋ ਗਿਆ, ਜਾਂ ਹਰ ਸਾਲ ਮਨਾਉਂਦੇ ਜਾਂ ਕਿਸ ਤਰ੍ਹਾਂ ਵੀ। ਹਾਂ ਬਾਈ ਜੀ, ਕੀ ਨਾਮ ਆਪਣਾ?
ਮਹਿੰਦਰ ਸਿੰਘ ਨਾਂ ਜੀ ਮੇਰਾ।
ਅ, ਕੀ ਕਹਿਣਾ ਚਾਹੋਗੇ ਅੱਜ ਜੋ ਅ, ਬਾਜੀਗਰ ਬਰਾਦਰੀ ਪਰਿਵਾਰ ਸਾਰੇ ਨੇ ਪਿੰਡ ਦੇ ਸਹਿਯੋਗ ਨਾਲ ਮੇਲਾ ਮਨਾ ਰਹੇ ਆ?
ਪਹਿਲਾਂ ਤਾਂ ਧੰਨਵਾਦ ਕਰਦੇ ਹਾਂ B news haryana ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸੋ ਇਹ ਕਵਰੇਜ ਕਰਨ ਦੀ ਅ, ਮਤਲਬ ਉਹਨਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ।
ਜੀ
ਧੰਨਵਾਦ ਬਹੁਤ ਬਹੁਤ ਤੁਹਾਡਾ। ਸੋ ਅੱਲਾਹ ਅਵਲ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੀ ਮੰਦੇ।
ਜੀ। ਜੀ।
ਔਰ ਸਾਰੇ ਹੀ ਪਿੰਡ ਦੇ ਸੰਯੋਗ ਨਾਲ ਅੱਜ ਦਾਤਾ ਹਰੀ ਸਿੰਘ ਦਾ, ਦਾਤਾ ਮੁਕੀਮ ਸ਼ਾਹ ਦਾ ਇਹ ਮੇਲਾ ਜੋ ਕਿ ਆਏ ਸਾਲ ਹੀ ਮਨਾਇਆ ਜਾਂਦਾ ਹੈ ਧੂਮਧਾਮ ਨਾਲ ਔਰ ਬੜੀ ਸ਼ਰਧਾ ਨਾਲ, ਸਾਰੇ ਹੀ ਪਿੰਡ ਦੇ ਸੰਯੋਗ ਨਾਲ ਔਰ ਬੜੇ ਹੀ ਪ੍ਰੇਮ ਭਾਵ ਨਾਲ ਮਨਾਇਆ ਜਾਂਦਾ ਹੈ।
ਜੀ।
ਔਰ ਕਿਸੇ ਦਾ ਇਸ ਵਿੱਚ ਕੋਈ ਗੁੱਸਾ ਗਿਲਾ ਨਹੀਂ ਹੁੰਦਾ, ਸਭ ਭੈਣ ਭਰਾ ਰਲ ਮਿਲ ਕੇ ਇਸ ਮੇਲੇ ਨੂੰ ਮਨਾਉਂਦੇ ਆ, ਜਿਹਦੇ 'ਚ ਅ, ਬਹੁਤ ਵਧੀਆ ਵਧੀਆ ਕਵਾਲ ਪਹੁੰਚਦੇ ਹੈ। ਬਹੁਤ ਰੱਬ ਦੇ ਨਾਂ ਦੀਆਂ ਅ, ਗੱਲਾਂ ਸਾਰੀ ਰਾਤ ਸੁਣਨ ਨੂੰ ਮਿਲਦੀਆਂ ਔਰ ਸਕੂਨ ਮਿਲਦਾ ਦਿਲ ਨੂੰ।
ਜੀ। ਜੀ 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 ਬਹੁਤ ਬਹੁਤ ਧੰਨਵਾਦ ਜੀ। ਅ, ਸਾਥੀਓ, ਅ, ਬੜੀ ਵਧੀਆ ਜਾਣਕਾਰੀ ਦਿੱਤੀ ਬਾਈ ਨੇ। ਕਹਿੰਦਾ ਵੀ ਪ- ਇਹ ਹਰ ਸਾਲ ਜਿਹੜਾ ਮੇਲਾ ਮਨਾਇਆ ਜਾਂਦਾ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰਾ ਅ, ਜਿਹੜਾ ਉਹਨਾਂ ਨੇ ਪ੍ਰਬੰਧ ਕੀਤਾ ਹੋਇਆ। ਦੇਖੋ ਕਿੱਥੋਂ ਤੱਕ ਟੈਂਟ ਵਗੈਰਾ ਲਾਇਆ ਤੇ ਸ਼ੋਅ ਵਗੈਰਾ ਕੀਤੀ ਹੈ। ਤਾਂ ਇਸ ਪਿੰਡ ਜੋ ਹਰੀਪੁਰਾ ਪਿੰਡ ਹੈ, ਇਹ ਹਰ ਸਾਲ ਕਹਿੰਦੇ ਬਾਬਾ ਜੀ ਦਾ ਮੇਲਾ ਮਨਾਉਂਦੇ ਆ। ਤੇ ਹੁਣ ਤੁਹਾਨੂੰ ਪਰਲੀ ਸਾਈਡ ਵੀ ਲੈ ਕੇ ਚੱਲਦੇ ਜਿੱਥੇ ਲੱਖ
ਜਿਹੜੇ ਬਾਬਾ ਸ਼ਾਹਵਰ ਸਿੰਘ ਦੇ ਟਾਈਮ ਦਾ ਜੀ ਮੇਲਾ, ਬਾਬਾ ਸ਼ਾਹਵਰ ਸਿੰਘ ਦੇ ਟਾਈਮ ਦਾ ਮੇਲਾ ਲੱਗਦਾ, ਬਹੁਤ ਪੁਰਾਣਾ ਮੇਲਾ ਹੈ।
ਜੀ ਜੀ ਜੀ
ਇਹ ਦੋਨੇ ਪਿੰਡਾਂ ਵਾਲੇ, ਤਿੰਨਾਂ ਪਿੰਡਾਂ ਵਾਲੇ ਮਲ ਰਲ ਕੇ ਬੜੀ ਸੰਯੋਗ ਨਾਲ ਸਤਸੰਗ ਦੀ ਦੋ ਦਿਨ ਸੇਵਾ ਕਰਦੇ, ਚਾਹ ਪਾਣੀ ਲੰਗਰ ਰਾਤ ਦਿਨ ਚੌਵੀ ਘੰਟੇ ਚੱਲਦਾ ਹੈ।
ਜੀ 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 ਇਹ
ਤਨ ਮਨ ਲਾ ਕੇ ਸਤਸੰਗ ਦੀ ਸੇਵਾ ਕਰਦੇ ਨੇ। ਅਸੀਂ ਤਾਂ ਰਾ- ਹਰ ਸਾਲ ਮਨਾਉਂਦੇ।
ਜੀ ਇਹ ਹਰ ਹਰ ਸਾਲ ਮਨਾਉਂਦੇ ਆ?
ਅਸੀਂ ਤਾਂ ਰਾਣੀ ਆਉਂਦੇ ਆ, ਸਤਸੰਗ ਦੇਖਣ ਵਾਸਤੇ ਆਉਂਦੀ ਆ।
ਜੀ ਜੀ
ਸ਼ਾਮ ਨੂੰ ਇਹ ਪੰਡਾਲ ਕਿਲੋਮੀਟਰ ਤੱਕ ਭਰ ਜਾਂਦਾ ਜੀ।
ਜੀ ਜੀ
ਬਾਹਰੋਂ ਕਵਾਲ ਆਉਂਦੇ ਮਰੇਲਕੋਟਲੇ ਤੋਂ, ਪੰਜਾਬੀ ਪ੍ਰੋਗਰਾਮ ਚੱਲਦਾ, ਕਲਾਕਾਰ ਆਉਂਦੇ ਨੇ।
ਜੀ। ਜੀ ਕੀ
ਬਹੁਤ ਵਧੀਆ ਪ੍ਰੋਗਰਾਮ ਜੀ। ਪਿੰਡ ਹਰੀਪੁਰੇ ਤੋਂ ਸਾਡੀ ਬਾਜੀਗਰ ਜਾਤੀ ਬਾਬਾ ਸ਼ਾਵਰ ਸ਼ਾਹ ਦਾ ਸਤਸੰਗ ਔਰ ਮੇਲਾ ਬਹੁਤ ਖੁਸ਼ੀ ਦੇ ਨਾਲ ਮਨਾਉਂਦੇ ਨੇ, ਹਰ ਸਾਲ ਮਨਾਉਂਦੇ ਨੇ ਜੀ। ਬਹੁਤ ਬਹੁਤ ਭਾਗਾਂ ਵਾਲਾ ਦਿਨ ਹੈ। ਬੋਲ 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 ਦਾਤਾ ਹਰੀ ਸਿੰਘ ਕੀ ਜੈ।
ਅ, ਸਾਥੀਓ, ਜਿਸ ਤਰ੍ਹਾਂ ਦੱਸਿਆ ਕਿ ਮੇਲਾ ਜਿਹੜਾ ਹਰ ਸਾਲ ਜਿਹੜਾ ਮਨਾਇਆ ਜਾਂਦਾ, ਪਿੱਛੇ ਮੇਲੇ ਦੀਆਂ ਰੌਣਕਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਕਿ ਵੇਖੋ ਤਿਆਰੀਆਂ ਕਿੱਡੀਆਂ ਸੋਹਣੀਆਂ ਚੱਲ ਰਹੀਆਂ। ਤਾਂ ਇਸ ਤਰ੍ਹਾਂ ਗੁਰੂਆਂ ਪੀਰਾਂ ਦੇ ਜਿਹੜੇ ਮੇਲੇ ਆ, ਹਰ ਸਾਲ ਇਸ ਤਰ੍ਹਾਂ ਹੀ ਮਨਾਉਣੇ ਚਾਹੀਦੇ ਆ। ਤੇ ਤੁਹਾਨੂੰ ਹੁਣ ਪਰਲੀ ਸਾਈਡ ਲੈ ਕੇ ਚੱਲਦੇ ਜਿੱਥੇ ਲੰਗਰ ਦਾ ਪ੍ਰਬੰਧ ਆ, ਸੰਗਤਾਂ ਲੰਗਰ ਛਕ ਰਹੀਆਂ ਨੇ। ਹਾਂਜੀ ਹਾਂਜੀ ਸਾਥੀਓ, ਜਿੱਥੇ ਅਸੀਂ ਮੁਕੀਮ ਸ਼ਾਹ ਬਾਬਾ ਜੀ ਦੇ ਮੇਲੇ ਦੀ ਗੱਲ ਕਰੀਏ ਤਾਂ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਲੰਗਰ ਛਕਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਪਿੰਡ ਹਰੀਪੁਰਾ ਦੇ ਵਿੱਚ ਜੋ ਬਾਜੀਗਰ ਪਰਿਵਾਰ, ਬਾਜੀਗਰ ਬਰਾਦਰੀ ਦੇ ਪਿੰਡ ਦੇ ਸਹਿਯੋਗ ਦੇ ਨਾਲ, ਦੋਨਾਂ ਪਿੰਡਾਂ ਦੇ ਸਹਿਯੋਗ ਦੇ ਨਾਲ ਜਿਹੜਾ ਸੰਗਤਾਂ ਦੱਸਦੇ ਆ ਕਿ ਹਰ ਸਾਲ ਜਿਹੜਾ ਮੇਲਾ ਜਿਹੜਾ ਇੱਥੇ ਮਨਾਇਆ ਜਾਂਦਾ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਕਿ ਵੇਖੋ ਸੰਗਤ ਜਿਹੜੀ ਲੰਗਰ ਛਕਦੀ ਹੋਈ, ਉਦੋਂ ਬਾਅਦ ਰਾਤ ਨੂੰ ਜਿਹੜੇ ਕਵਾਲ ਜਿਹੜੇ ਇੱਥੇ ਪ੍ਰੋਗਰਾਮ ਪੇਸ਼ ਕਰਨਗੇ ਕਲਾਕਾਰ, ਜੋ ਆਪਣੇ ਆਪਣੇ ਜਿਹੜੀ ਸ਼ਰਧਾ ਦੇ ਅਨੁਸਾਰ ਜੋ ਬਾਬਾ ਜੀ ਦੇ ਗੁਣਗਾਨ ਉਹਨਾਂ ਨੇ ਪੇਸ਼ ਕਰਨੇ ਆ। ਲਗਾਤਾਰ ਤਸਵੀਰਾਂ ਜਿਹੜੀਆਂ ਪਿੰਡ ਹਰੀਪੁਰਾ ਦੀਆਂ ਤੁਹਾਨੂੰ ਦਿਖਾਉਂਦੇ, ਜਿੱਥੇ ਮੁਕੀਮ ਸ਼ਾਹ ਬਾਬਾ ਜੀ ਦਾ ਮੇਲਾ ਜੋ ਬਾਜੀਗਰ ਪਰਿਵਾਰ ਜਿਹੜੇ ਨੇ ਉਹ ਇਕੱਠੇ ਹੋ ਕੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਯਾਨੀ ਕਿ ਦੋਨਾਂ ਪਿੰਡਾਂ ਦੇ ਸਹਿਯੋਗ ਨਾਲ, ਪਿੰਡ ਜਗਜੀਤ ਨਗਰ ਤੇ ਹਰੀਪੁਰਾ ਦੇ ਸਹਿਯੋਗ ਦੇ ਨਾਲ ਜਿਹੜਾ ਮੇਲਾ ਜਿਹੜਾ ਹਰ ਸਾਲ ਮਨਾਉਂਦੇ ਨੇ। ਅੱਛੀ ਗੱਲ। ਸਾਥੀਓ, ਜਿਸ ਤਰ੍ਹਾਂ ਅਸੀਂ ਬਾਬਾ ਜੀ ਦੇ ਮੇਲੇ ਦੀ ਗੱਲ ਕੀਤੀ ਹੈ ਤਾਂ ਹਰ ਪਿੰਡ, ਹਰ ਸ਼ਹਿਰ ਇਸੇ ਤਰੀਕੇ ਨਾਲ ਜਿੱਥੇ ਜਿੱਥੇ ਬਾਬਾ ਜੀ ਦੇ ਜਿੰਨਿਆਂ ਲੋਕਾਂ ਦੀ ਸ਼ਰਧਾ ਭਾਵਨਾ ਹੁੰਦੀਆਂ, ਜਿੱਥੇ ਜਿੱਥੇ ਜਗ੍ਹਾ ਬਣੀਆਂ ਹੋਈਆਂ, ਇਸ ਤਰ੍ਹਾਂ ਹੀ ਇਹ ਮੇਲੇ ਲੱਗਦੇ ਨੇ ਤਾਂ ਮੇਲੇ ਮਨਾਉਂਦੇ ਨੇ ਲੋਕ। ਜਿਹੜਾ ਅੱਜ ਇਸ ਪਿੰਡ ਹਰੀਪੁਰਾ ਦੇ ਵਿੱਚ ਲਗਾਤਾਰ ਤਸਵੀਰਾਂ ਤੁਹਾਨੂੰ ਵਿਖਾਈਆਂ। ਕੈਮਰਾਮੈਨ ਜੀ, ਇੱਧਰਲੀ ਸਾਈਡ ਦਿਖਾਇਓ। ਦੇਖੋ ਲਾਈਟਾਂ ਵਗੈਰਾ ਜਗਾਤੀਆਂ ਤਾਂ ਪਿੰਡ 'ਚ ਜਿਹੜੀ ਅੱਜ ਰੌਣਕਾਂ ਜਿਹੜੀਆਂ ਤੁਹਾਨੂੰ ਦਿਖਾਈਏ ਕਿ ਰਾਤ ਨੂੰ ਬਹੁਤ ਸਾਰਾ ਜਿਹੜਾ ਇਕੱਠ ਦੇਖਣ ਨੂੰ ਨਜ਼ਰ ਆਇਆ। ਤਾਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਪਿੰਡ ਦੇ ਦੋਨਾਂ ਪਿੰਡਾਂ ਦੇ ਸਹਿਯੋਗ ਦੇ ਨਾਲ ਇਸ ਮੇਲਾ ਜੋ ਹਰੀਪੁਰਾ ਜਗਜੀਤ ਨਗਰ ਪਿੰਡ ਦੇ ਵਿੱਚ ਇਹ ਜੋ ਬਾਜੀਗਰ ਪਰਿਵਾਰ ਹੈ ਉਹਨਾਂ ਨਾਲ ਮਿਲ ਕੇ ਜਿਹੜਾ ਮਨਾਇਆ ਤੇ ਹਰ ਸਾਲ ਮਨਾਉਂਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਮੈਂ ਬੀ ਐਸ ਆਦੀਵਾਲ, B news ਦੇ ਨਾਲ ਮੇਰਾ ਕੈਮਰਾਮੈਨ ਰਣਜੀਤ ਸਿੰਘ ਜੀ ਰਾਣਾ।